ਦਿਖਾ ਰਿਹਾ ਸ਼੍ਰੀ ਦਰਬਾਰ ਸਾਹਿਬ ਤੋਂ, ਜਿੱਥੇ ਕਿ ਜੋ ਧਾਰਮਿਕ ਸਜ਼ਾ ਸੁਣਾਈ ਗਈ ਹੈ, ਉਸ ਦੀ ਹੁਣ ਪਾਲਣਾ ਕੀਤੀ ਜਾ ਰਹੀ ਹੈ। ਦੱਸ ਦੇਈਏ ਕਿ ਇਸ ਤੋਂ ਪਹਿਲਾਂ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੀਆਂ ਤਸਵੀਰਾਂ ਵੀ ਵਿਖਾਈਆਂ ਤੇ ਇੱਥੇ ਹੁਣ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੂੰ ਸੇਵਾਦਾਰ ਵਜੋਂ ਸੇਵਾ ਨਿਭਾਉਣ ਦੀ ਸਜ਼ਾ ਦਿੱਤੀ ਗਈ ਹੈ, ਉਹ ਸੇਵਾ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਇੱਥੇ ਸੇਵਾਦਾਰ ਦੇ ਬਾਣੇ ਦੇ ਵਿੱਚ ਬਰਛਾ ਫੜ ਕੇ ਇੱਥੇ ਸੇਵਾਦਾਰ ਦੀ ਉਹ ਹੁਣ ਸੇਵਾ ਨਿਭਾ ਰਹੇ ਨੇ। ਤਮਾਮ ਆਗੂ ਜਿਹੜੇ ਨੇ, ਜਿਨ੍ਹਾਂ ਨੂੰ ਹੋਰ ਆਗੂਆਂ ਨੂੰ ਵੱਖ-ਵੱਖ ਗੁਨਾਹ ਦੇ ਤਹਿਤ ਜੋ ਸਜ਼ਾਵਾਂ ਸੁਣਾਈਆਂ ਗਈਆਂ ਨੇ ਧਾਰਮਿਕ, ਉਸ ਦੀ ਪਾਲਣਾ ਉਹਨਾਂ ਵੱਲੋਂ ਕੀਤੀ ਜਾਏਗੀ। ਤੇ ਅੱਜ ਕਿਉਂਕਿ 9 ਤੋਂ 10 ਵਜੇ ਤੱਕ ਇਹ ਸੇਵਾਦਾਰ ਦੀ ਸੇਵਾ ਇਹਨਾਂ ਨੇ ਨਿਭਾਣੀ ਹੈ, ਸੁਖਦੇਵ ਸਿੰਘ ਢੀਂਡਸਾ ਅਤੇ ਸੁਖਬੀਰ ਸਿੰਘ ਬਾਦਲ ਨੇ। ਸੋ ਇਸ ਵਿਚਕਾਰ ਦੱਸ ਦਈਏ, ਕਿਉਂਕਿ ਉਹਨਾਂ ਦੀ ਸਿਹਤ ਨੂੰ ਦੇਖਦਿਆਂ ਸੁਖਦੇਵ ਸਿੰਘ ਢੀਂਡਸਾ ਵੀ ਵੀਲਚੇਅਰ ਤੇ ਕਿਉਂਕਿ ਨੇ, ਉਹਨਾਂ ਦੀ ਉਮਰ ਦੇ ਲਿਹਾਜ਼ ਦੇ ਨਾਲ ਉਹਨਾਂ ਨੂੰ ਫਿਰ ਇਹ ਸੇਵਾ ਦਿੱਤੀ ਗਈ ਹੈ। ਉੱਥੇ ਸੁਖਬੀਰ ਸਿੰਘ ਬਾਦਲ ਦੇ ਪੈਰ ਦੇ ਵਿੱਚ ਫ੍ਰੈਕਚਰ ਹੋਣ ਦੇ ਚਲਦਿਆਂ ਉਹਨਾਂ ਨੂੰ ਵੀ ਵੀਲਚੇਅਰ ਤੇ ਬੈਠ ਕੇ ਤੇ ਸੇਵਾਦਾਰ ਦੀ ਸੇਵਾ ਨਿਭਾਉਣ ਦੀ ਸਜ਼ਾ ਸੁਣਾਈ ਗਈ ਹੈ। ਸੋ ਇੱਥੇ ਇਹ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਵਿਖਾ ਰਹੇ ਹਾਂ, ਜਿੱਥੇ 1 ਘੰਟਾ ਸੇਵਾਦਾਰ ਦੇ ਬਾਣੇ ਦੇ ਵਿੱਚ ਬਰਛਾ ਫੜ ਕੇ ਇਹ ਸੇਵਾ ਨਿਭਾਈ ਜਾਣੀ ਹੈ। ਸੋ ਉੱਥੇ ਹੀ ਮੀਡੀਆ ਦਾ ਵੀ ਜਮਾਵੜਾ ਹੈ। ਇਸ ਤੋਂ ਬਾਅਦ 1 ਘੰਟਾ ਲੰਗਰ, ਭਾਂਡੇ ਮਾਂਜਣ ਤੇ ਜੋੜਿਆਂ ਦੀ ਵੀ ਸੇਵਾ ਇਹਨਾਂ ਵੱਲੋਂ ਨਿਭਾਈ ਜਾਣੀ ਹੈ। ਜਿਸ ਤਰ੍ਹਾਂ ਦੇ ਨਾਲ ਸ਼੍ਰੀ ਦਰਬਾਰ ਸਾਹਿਬ ਦੀ ਫਸੀਲ ਤੋਂ ਬੀਤੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਧਾਰਮਿਕ ਸਜ਼ਾਵਾਂ ਸੁਣਾਈਆਂ ਗਈਆਂ ਇਹਨਾਂ ਤਮਾਮ ਆਗੂਆਂ ਨੂੰ। ਔਰ ਯਕੀਨਨ ਬੜਾ ਹੀ ਇਤਿਹਾਸਿਕ ਬੀਤੇ ਦਿਨ ਇਹ ਮੌਕਾ ਸੀ, ਪਲ ਸੀ, ਔਰ ਜਿਸ ਤਰ੍ਹਾਂ ਦੇ ਨਾਲ ਇਹ ਸਾਰਾ ਘਟਨਾਕ੍ਰਮ ਹੋਇਆ, ਜੋ ਕਾਰਵਾਈ ਹੋਈ, ਉਹ ਆਪਣੇ ਆਪ ਦੇ ਵਿੱਚ ਬਹੁਤ ਹੀ ਅਹਿਮ ਸੀ ਔਰ ਸਭ ਦੀਆਂ ਨਜ਼ਰਾਂ ਟਿਕੀਆਂ ਸਨ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਇਹ ਪੂਰਾ ਘਟਨਾਕ੍ਰਮ ਹੋਏਗਾ, ਕੀ ਸਜ਼ਾਵਾਂ ਸੁਣਾਈਆਂ ਜਾਣਗੀਆਂ। ਔਰ ਬੜੀ ਸਖਤ ਸਜ਼ਾਵਾਂ ਵੀ ਸੁਣਾਈਆਂ ਗਈਆਂ ਨੇ, ਸਖਤ ਟਿੱਪਣੀਆਂ ਵੀ ਜਿਹੜੀਆਂ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਥੇਦਾਰ ਸਾਹਿਬ ਵੱਲੋਂ ਕੀਤੀਆਂ ਗਈਆਂ। ਸੋ ਅਜਿਹੇ ਵਿਚਕਾਰ ਇਹ ਆਗੂ ਜਿਹੜੇ ਵੱਖ-ਵੱਖ ਉਸ ਵੇਲੇ ਪਾਰਟੀ ਦਾ ਹਿੱਸਾ ਸਨ ਜਾਂ ਪਾਰਟੀ ਦਾ ਨਾਲ ਜੁੜੇ ਰਹੇ ਸਨ, ਮੰਤਰੀ ਸਨ, ਸੋ ਉਹਨਾਂ ਸਭ ਨੂੰ ਉਹਨਾਂ ਦੇ ਗੁਨਾਹਾਂ ਦੇ ਹਿਸਾਬ ਦੇ ਨਾਲ ਇਹ ਧਾਰਮਿਕ ਸਜ਼ਾਵਾਂ ਜਿਹੜੀਆਂ ਸੁਣਾਈਆਂ ਗਈਆਂ ਨੇ। ਤੇ ਸੁਖਬੀਰ ਸਿੰਘ ਬਾਦਲ ਇਸ ਵੇਲੇ ਨਜ਼ਰ ਆ ਰਹੇ ਨੇ, ਜਿਨ੍ਹਾਂ ਨੂੰ ਸੇਵਾਦਾਰ ਵਜੋਂ ਇਹ ਸੇਵਾ ਨਿਭਾਉਣ ਦੀ ਸਜ਼ਾ ਸੁਣਾਈ ਗਈ ਬੀਤੇ ਦਿਨ। ਸੋ ਫਿਲਹਾਲ ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਇਸੇ ਤਰ੍ਹਾਂ ਦੇ ਨਾਲ ਹੋਰਨਾਂ ਆਗੂਆਂ ਨੂੰ ਵੀ ਜੋ ਸੇਵਾਵਾਂ ਦਿੱਤੀਆਂ ਗਈਆਂ ਨੇ ਨਿਭਾਉਣ ਦੇ ਲਈ, ਉਹ ਵੀ ਨਿਭਾਉਣਗੇ। ਸੋ ਇੱਥੇ 1 ਘੰਟਾ ਜਿਹੜਾ ਹੈ ਸੇਵਾਦਾਰ ਵਜੋਂ ਇਸੇ ਤਰ੍ਹਾਂ ਦੇ ਨਾਲ ਉਹ ਸੇਵਾ ਨਿਭਾਉਂਦੇ ਨਜ਼ਰ ਆਉਣਗੇ। ਇਸ ਤੋਂ ਬਾਅਦ 1 ਘੰਟਾ ਲੰਗਰ, ਭਾਂਡੇ ਮਾਂਜਣ ਦੀ ਸੇਵਾ ਵੀ ਉਹਨਾਂ ਵੱਲੋਂ ਨਿਭਾਈ ਜਾਣੀ ਹੈ। ਸੋ ਦੱਸ ਦਈਏ ਕਿ ਜਿਹੜੀਆਂ ਸਜ਼ਾਵਾਂ ਧਾਰਮਿਕ ਸੁਣਾਈਆਂ ਗਈਆਂ ਨੇ, ਇੱਕ ਨਿਮਾਣੇ ਸਿੱਖਾਂ ਵਾਂਗ ਇਹਨਾਂ ਤਮਾਮ ਆਗੂਆਂ ਨੇ ਪ੍ਰਵਾਨ ਜਿਹੜਾ ਹੈ ਕੀਤਾ ਹੈ। ਮਨਿੰਦਰ ਮੋਂਗਾ ਲਗਾਤਾਰ ਤਸਵੀਰਾਂ ਤੇ ਜਾਣਕਾਰੀ ਜਿਹੜੇ ਨੇ ਪਹੁੰਚਾ ਰਹੇ ਨੇ। ਮਨਿੰਦਰ, ਜਿਸ ਤਰ੍ਹਾਂ ਦੇ ਨਾਲ ਅਸੀਂ ਲਗਾਤਾਰ ਬੀਤੇ ਦਿਨ ਤੋਂ ਹੀ ਇੱਕ ਇੱਕ ਤਸਵੀਰ, ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾਈ ਹੈ, ਜਿਹੜੇ ਤਾਂ ਸਿੱਖੀ ਨਾਲ ਜੁੜੇ ਨੇ ਉਹ ਜਾਣਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜੀ ਕਿ ਸਰਵੋੱਚ ਸਿੱਖਾਂ ਦੀ ਅਦਾਲਤ ਹੈ, ਕਿੰਨਾ ਅਹਿਮ ਜਿਹੜਾ ਹੈ ਇਹ ਸਾਰਾ ਘਟਨਾਕ੍ਰਮ ਸੀ ਔਰ ਜਿਸ ਤਰ੍ਹਾਂ ਨਾਲ ਧਾਰਮਿਕ ਸਜ਼ਾਵਾਂ ਸੁਣਾਈਆਂ ਗਈਆਂ। ਲੇਕਿਨ ਜਿਹੜੇ ਹੋਰ ਧਰਮਾਂ ਦੇ ਲੋਕ ਨੇ, ਉਹਨਾਂ ਲਈ ਵੀ ਸ਼ਾਇਦ ਇੱਕ ਨਵੇਕਲਾ ਮੌਕਾ ਸੀ, ਉਹਨਾਂ ਨੂੰ ਵੀ ਇੱਕ ਸਮਝਣ ਦਾ ਮੌਕਾ ਮਿਲਿਆ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਇਹ ਸਿੱਖਾਂ ਦੀ ਸਰਵੋੱਚ ਅਦਾਲਤ ਕੰਮ ਕਰਦੀ ਹੈ ਤੇ ਸਜ਼ਾਵਾਂ ਵੀ ਦਿੰਦੀ ਹੈ।
ਸੁਰੱਖਿਆ ਦਾ ਘੇਰਾ ਤੈਨਾਤ ਕੀਤਾ ਗਿਆ ਹੈ। ਸੁਰੱਖਿਆ ਦੇ ਲਿਹਾਜ਼ ਨਾਲ ਪੁਖਤਾ ਪ੍ਰਬੰਧ ਕੀਤੇ ਗਏ ਹੈ। ਜਿੱਥੇ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਵੱਲੋਂ ਇਹ ਡਿਊਟੀ ਪਾਈ ਜਾ ਰਹੀ, ਉੱਥੇ ਪੰਜਾਬ ਪੁਲਿਸ ਦੇ ਇੱਕ ਸਿਕਿਉਰਿਟੀ ਲੇਅਰ ਜਿਹੜੀ ਹੈ ਉਹ ਤੈਨਾਤ ਕੀਤੀ ਗਈ ਹੈ, ਜਿਸ ਦੀ ਅਗਵਾਈ ਇੱਕ ਐਸਪੀ ਪੱਧਰ ਦੇ ਜਿਹੜੇ ਅਫਸਰ ਕਰ। ਉਹ ਸੁਰੱਖਿਆ ਦੇ ਲਿਹਾਜ਼ ਨਾਲ ਸਖਤ ਪ੍ਰਬੰਧ ਕੀਤੇ ਗਏ ਨੇ। ਸ੍ਰੀ ਦਰਬਾਰ ਸਾਹਿਬ ਨੂੰ ਜਾਂਦੇ ਰਸਤਿਆਂ ਤੇ ਵੀ ਜਿਹੜੀ ਹੈ ਮੁਕੰਮਲ ਰੂਪ ਚ ਨਾਕਾਬੰਦੀ ਕੀਤੀ ਗਈ, ਪਰ ਇਹ ਲਗਾਤਾਰ ਯਤਨ ਨੇ ਕਿ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਝੱਲਣੀ ਪਵੇ। ਇਸੇ ਲਈ ਹੁਣ ਮੀਡੀਆ ਨੂੰ ਵੀ ਜਿਹੜਾ ਇੱਕ ਪਾਸੇ ਕਰ ਦਿੱਤਾ ਗਿਆ ਤਾਂ ਜੋ ਸੰਗਤ ਦੇ ਆਉਣ ਜਾਣ ਦਾ ਰਸਤਾ ਜਿਹੜਾ ਉਹ ਨਿਰਵਿਘਨ ਜਿਹੜਾ ਖੁੱਲ੍ਹਾ ਰਵੇ, ਜਾਰੀ ਰਵੇ, ਸੰਗਤ ਨੂੰ ਕੋਈ ਮੁਸ਼ਕਲ ਪਰੇਸ਼ਾਨੀ, ਖੱਜਲ ਖੁਆਰੀ ਜਿਹੜੀ ਹੈ ਉਹ ਨਾ ਝੱਲਣੀ ਪਵੇ। ਤਾਂ ਘੰਟਾ ਘਰ ਪ੍ਰਵੇਸ਼ ਦੁਆਰ ਦੀ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਲਗਾਈ ਗਈ ਧਾਰਮਿਕ ਸਜ਼ਾ ਜਿਹੜੀ ਭੁਗਤਣ ਦਾ ਆਦੇਸ਼ ਹੋਇਆ ਸੀ, ਧਾਰਮਿਕ ਸਜ਼ਾ ਲਗਾਈ ਗਈ ਸੀ। ਕਾਫੀ ਅਹਿਮ ਵੱਡੇ ਫੈਸਲੇ ਜਿਹੜੇ ਹੈ ਪੰਜ ਸਿੰਘ ਸਭਾ ਨੂੰ ਲਏ ਗਏ ਸਨ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਵੱਲੋਂ ਇਹ ਫੈਸਲਾ ਸੁਣਾਇਆ ਗਿਆ ਸੀ ਔਰ ਸੁਖਬੀਰ ਸਿੰਘ ਬਾਦਲ ਵੱਲੋਂ ਸਾਰੇ ਗੁਨਾਹ ਆਪਣੀ ਝੋਲੀ 'ਚ ਪਾਏ ਗਏ, ਸਾਰੇ ਗੁਨਾਹ ਕਬੂਲੇ ਗਏ, ਜਿਸ ਦੇ ਚਲਦਿਆਂ ਉਹਨਾਂ ਨੂੰ ਸਜ਼ਾਵਾਂ ਲਗਾਈਆਂ ਗਈਆਂ। ਔਰ ਉਹ ਆਗੂ ਜਿਨ੍ਹਾਂ ਨੇ ਨੂੰ ਸਰਕਾਰ ਦਾ ਹਿੱਸਾ ਮੰਨਦਿਆਂ ਇਹਨਾਂ ਗੁਨਾਹਾਂ 'ਚ ਆਪਣੀ ਸ਼ਮੂਲੀਅਤ ਕਬੂਲੀ ਹੈ, ਉਹਨਾਂ ਨੂੰ ਸੁਖਬੀਰ ਬਾਦਲ ਨਾਲ ਸਜ਼ਾਵਾਂ ਲਗਾਈਆਂ ਗਈਆਂ ਨੇ। ਪਰ ਕਿਉਂਕਿ ਸੁਖਦੇਵ ਸਿੰਘ ਢੀਂਡਸਾ ਤੇ ਸੁਖਬੀਰ ਸਿੰਘ ਬਾਦਲ ਦੋਨੋਂ ਚੱਲਣ ਫਿਰਨ ਤੋਂ ਅਸਮਰਥ, ਇੱਥੇ ਸੇਵਾਦਾਰਾਂ ਦੀ ਡਿਊਟੀ ਨਿਭਾਉਣ ਦਾ ਆਦੇਸ਼ ਹੋਇਆ ਸੀ। ਤੋਂ ਹੱਥ ਵਿੱਚ ਸੇਵਾਦਾਰਾਂ ਦੇ ਬਰਛਾ ਫੜਿਆ, ਸੇਵਾਦਾਰਾਂ ਦਾ ਨੀਲਾ ਚੋਲਾ ਜਿਹੜਾ ਸੁਰਮਈ ਚੋਲਾ, ਜਿਸ ਤੇ ਸ੍ਰੀ ਦਰਬਾਰ ਅੰਮ੍ਰਿਤਸਰ ਸਾਹਿਬ ਲਿਖਿਆ ਹੈ, ਔਰ ਨਾਲ ਖੰਡੇ ਦਾ, ਸਿੱਖ ਕੌਮ ਦੀ ਚੜ੍ਹਦੀ ਕਲਾ ਦਾ ਨਿਸ਼ਾਨ, ਖੰਡੇ ਦਾ ਨਿਸ਼ਾਨ ਜਿਹੜਾ ਉਹ ਵੀ ਬਣਿਆ ਹੋਇਆ ਹੈ। ਗਲ ਵਿੱਚ ਪੱਲਾ ਅਤੇ ਇਸੇ ਤਰ੍ਹਾਂ ਸੁਖਦੇਵ ਸਿੰਘ ਸਾਹਮਣੇ ਪਾਸੇ ਬੈਠੇ ਹੋਏ ਨਜ਼ਰ ਆ ਰਹੇ ਨੇ ਤੇ ਉਹ ਡਿਊਟੀ ਇਸੇ ਤਰ੍ਹਾਂ ਲਗਾਤਾਰ ਜਾਰੀ ਰਹੂ। ਬਾਕੀ ਅਸੀਂ ਆਗੂਆਂ ਦੀ ਜਾਂ ਬਾਕੀ ਆਗੂਆਂ ਤੇ ਨੂੰ ਲਗਾਈ ਗਈ ਸਜ਼ਾਵਾਂ ਦੀ ਗੱਲ ਕਰੀਏ, ਗੁਲਜ਼ਾਰ ਸਿੰਘ ਰਣੀਕੇ, ਮਹੇਸ਼ਇੰਦਰ ਸਿੰਘ ਗਰੇਵਾਲ, ਡਾਕਟਰ ਦਲਜੀਤ ਸਿੰਘ ਚੀਮਾ, ਹੀਰਾ ਸਿੰਘ ਗਾਬੜੀਆ, ਸੁਖਦੇਵ ਸਿੰਘ ਢੀਂਡਸਾ, ਸੁਖਬੀਰ ਸਿੰਘ ਬਾਦਲ ਹਰਾਂ ਨੂੰ ਜਿਹੜਾ ਉਹ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ ਅਤੇ ਸ਼੍ਰੀ ਦਰਬਾਰ ਸਾਹਿਬ ਮੁਕਤਸਰ ਦੋ ਦੋ ਦਿਨ ਇਹਨਾਂ ਪੰਜਾਂ ਪਾਵਨ ਪਵਿੱਤਰ ਸਥਾਨਾਂ ਤੇ ਸੇਵਾ ਜਿਹੜੀ ਹੈ ਇਹਨਾਂ ਆਗੂਆਂ ਵੱਲੋਂ ਕੀਤੀ ਜਾਣੀ ਹੈ।
ਅਕਾਲੀ ਦਲ ਚੋਂ ਬਾਗੀ ਹੋਏ ਇੱਕ ਧੜੇ ਵੱਲੋਂ, ਜਿਸ ਨੂੰ ਬਾਅਦ ਵਿੱਚ ਅਕਾਲੀ ਸੁਧਾਰ ਲਹਿਰ ਦਾ ਨਾਮ ਦਿੱਤਾ ਗਿਆ, ਇੱਕ ਮੰਗ ਸੌਂਪਿਆ ਗਿਆ। ਸੁਖਬੀਰ ਸਿੰਘ ਬਾਦਲ ਤੇ ਦੋਸ਼ ਲਗਾਏ ਗਏ ਸਿੱਖ ਕੌਮ ਦੀਆਂ ਭਾਵਨਾਵਾਂ ਦੀ ਅਣਦੇਖੀ ਕਰਨ ਦੇ, ਔਰ ਇਹਨਾਂ ਦੋਸ਼ਾਂ ਦੇ ਚਲਦਿਆਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਖਬੀਰ ਸਿੰਘ ਬਾਦਲ ਹਰਾਂ ਨੂੰ ਦੇਣ ਲਈ ਤਲਬ ਕੀਤਾ ਗਿਆ। 30 ਅਗਸਤ ਨੂੰ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚ, ਇੱਕ ਸਿੱਖ ਦੇ ਤੌਰ ਤੇ ਇੱਥੇ ਪਹੁੰਚ ਕੇ ਬਤੌਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਇੱਥੇ ਪੇਸ਼ ਹੋਏ, ਆਪਣਾ ਦਿੱਤਾ ਔਰ ਉਸੇ ਦਿਨ ਪੰਜ ਸਿੰਘ ਕਰ ਦਿੱਤਾ ਗਿਆ। ਔਰ ਉਸੇ ਦਿਨ ਹੀ ਜਿਹੜਾ ਹੈ ਤੋ ਸੇਵਾਦਾਰਾਂ ਦੇ ਰਜਿਸਟਰ ਦੇ ਵਿੱਚ ਆਪਣੀ ਹਾਜ਼ਰੀ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ ਸੁਖਬੀਰ ਸਿੰਘ ਬਾਦਲ। ਮੈਨੇਜਰ ਸ਼੍ਰੀ ਦਰਬਾਰ ਸਾਹਿਬ ਭਗਵੰਤ ਸਿੰਘ ਵੱਲੋਂ ਆਪਣੀ ਡਿਊਟੀ ਪੂਰੀ ਕੀਤੀ ਗਈ ਹੈ, ਹਾਜ਼ਰੀ ਲਗਵਾਈ ਗਈ ਹੈ ਸੇਵਾਦਾਰਾਂ ਦੀ। ਤੇ ਇਸ ਵੇਲੇ ਸੇਵਾਦਾਰ ਬਣੇ ਨਜ਼ਰ ਆ ਰਹੇ ਨੇ ਸੁਖਬੀਰ ਸਿੰਘ ਬਾਦਲ, ਔਰ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਵੀ ਇਹ ਸੇਵਾ ਕਰਦੇ ਹੋਏ ਨਜ਼ਰ ਆਏ ਸਨ, ਜੋ ਇਸ ਵੇਲੇ
ਉਹ ਆਪਣੇ ਡਿਊਟੀ ਹੈ ਉਹ ਲਾਈ ਜਾਂਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨੀ ਹੈ ਔਰ ਭਰਤੀ
ਸੁਖਦੇਵ ਸਿੰਘ ਢੀਂਡਸਾ ਵੀ ਘੰਟਾ ਘਰ ਪ੍ਰਵੇਸ਼ ਦੁਆਰ ਤੇ ਪਹੁੰਚ ਚੁੱਕੇ ਨੇ, ਉਹਨਾਂ ਵੱਲੋਂ ਆਪਣੀ ਡਿਊਟੀ ਸ਼ੁਰੂ ਕੀਤੀ ਜਾਣੀ ਹੈ। ਇਸ ਤੋਂ ਪਰਲੀ ਬਾਹੀ ਦੇ ਕੋਲ ਡਿਊਟੀ ਤੇ ਤੈਨਾਤ ਸਨ ਤੇ ਹੁਣ ਘੰਟਾ ਘਰ ਪ੍ਰਵੇਸ਼ ਦੁਆਰ ਤੇ ਸੁਖਬੀਰ ਸਿੰਘ ਬਾਦਲ ਹਰਾਂ ਦੀ ਡਿਊਟੀ ਸ਼ੁਰੂ ਕਰ ਰਹੇ ਨੇ ਸੁਖਦੇਵ ਸਿੰਘ ਢੀਂਡਸਾ। ਔਰ ਸ੍ਰੀ ਦਰਬਾਰ ਸਾਹਿਬ ਦੀ ਡਿਊਟੀ ਲਗਾਈ ਗਈ ਸੀ ਸਿੰਘ ਸਾਹਿਬਾਨ ਵੱਲੋਂ ਕਿ ਜਿਨ੍ਹਾਂ ਆਗੂਆਂ ਵੱਲੋਂ ਜੋ ਜੋ ਸੇਵਾਵਾਂ ਨਿਭਾਈਆਂ ਹੈ, ਬਾਥਰੂਮਾਂ ਦੀ ਸਫਾਈ ਕੀਤੀ ਜਾਣੀ ਹੈ, ਤਾਂ ਉਹ ਚਿੰਨ੍ਹਤ ਕਿ ਉੱਥੇ ਹਾਜ਼ਰੀ ਜਿਹੜੀ ਹੈ ਉਹ ਮੈਨੇਜਰ ਸ੍ਰੀ ਦਰਬਾਰ ਸਾਹਿਬ ਸਾਰਾ ਰਿਕਾਰਡ ਜਿਹੜਾ ਆਪਣੇ ਕੋਲ ਰੱਖਣਗੇ। ਤਾਂ ਇਸੇ ਤਹਿਤ ਸੁਖਬੀਰ ਸਿੰਘ ਬਾਦਲ ਵੱਲੋਂ ਜਦੋਂ ਹੁਣ ਇਹ ਡਿਊਟੀ ਸ਼ੁਰੂ ਕੀਤੀ ਗਈ ਹੈ, ਤਾਂ ਮੈਨੇਜਰ ਸ੍ਰੀ ਦਰਬਾਰ ਸਾਹਿਬ ਵੱਲੋਂ ਉਹਨਾਂ ਤੋਂ ਹਾਜ਼ਰੀ ਰਜਿਸਟਰ ਵੀ ਸਾਈਨ ਕਰਵਾਏ ਗਏ ਹੈ। ਹੁਣ ਸੁਖਦੇਵ ਢੀਂਡਸਾ ਹਰਾਂ ਕੋਲੋਂ ਵੀ ਸਾਈਨ ਕਰਵਾ ਕੇ ਉਹਨਾਂ ਦੀ ਵੀ ਹਾਜ਼ਰੀ ਜਿਹੜੀ ਹੈ ਉਹ ਲਗਵਾਈ ਜਾ ਰਹੀ।
ਘੰਟਾ ਘਰ ਡਿਉਢੀ ਦੀ ਗੱਲ ਕਰੀਏ ਤਾਂ ਇਸ ਵੇਲੇ
ਇਹਨਾਂ ਨੂੰ ਥੋੜਾ ਬੈਕ ਕਰਾ ਦਿਓ।
ਸਿੰਘ ਬਾਦਲ ਔਰ ਦੂਜੇ ਪਾਸੇ
ਇਹਨਾਂ ਨੂੰ ਬੈਕ ਕਰਾ ਦਿਓ।
ਸੁਖਦੇਵ ਸਿੰਘ ਢੀਂਡਸਾ, ਦੋਨਾਂ ਨੇ ਜਿਹੜੇ ਆਪਣੇ ਗੁਨਾਹ ਕਬੂਲ ਕੀਤੇ ਸੀ ਸਿਰਫ
ਤੋਂ ਨਿਮਾਣੇ ਸਿੱਖ ਦੇ ਤੌਰ ਤੇ ਆਪਣੇ ਆਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਉੱਚੀ ਲੀਡਰਸ਼ਿਪ ਕੱਲ੍ਹ ਪੰਜ ਸਿੰਘ ਸਾਹਿਬਾਨ ਵੱਲੋਂ ਮੀਟਿੰਗ ਕਰਨ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਵੱਲੋਂ ਫੈਸਲੇ ਸੁਣਾਏ ਗਏ, ਸਖਤ ਸਜ਼ਾਵਾਂ ਲਗਾਈਆਂ ਗਈਆਂ, ਕਿਉਂਕਿ ਮਾਮਲਾ ਸਿੱਖ ਕੌਮ ਦੀਆਂ ਭਾਵਨਾਵਾਂ ਦਾ ਸੀ। ਸਿੱਖ ਕੌਮ ਦੀਆਂ ਧਾਰਮਿਕ ਭਾਵਨਾਵਾਂ ਨੂੰ ਵੱਡੇ ਔਰ ਜੋ ਵਰਤਾਰਾ ਵਾਪਰਿਆ 2007 ਤੋਂ ਲੈ ਕੇ 2015 ਤੱਕ, ਉਸ ਦੇ ਲਈ ਅਕਾਲੀ ਦਲ ਨੂੰ ਦੋਸ਼ੀ ਠਹਿਰਾਇਆ ਗਿਆ ਸੀ।
ਲਗਾਤਾਰ ਪੰਥਕ ਰਵਾਇਤਾਂ ਅਨੁਸਾਰ, ਸਿੱਖ ਧਰਮ ਦੀ ਮਰਿਆਦਾ ਦੇ ਅਨੁਸਾਰ, ਪਰੰਪਰਾਵਾਂ, ਸਿੱਖ ਪਰੰਪਰਾਵਾਂ ਅਨੁਸਾਰ ਸਜ਼ਾ ਦੀ ਮੰਗ ਕੀਤੀ ਗਈ ਸੀ। ਤੋ ਇਸੇ ਨੂੰ ਮੁੱਖ ਰੱਖਦਿਆਂ ਸਿੱਖ ਕੌਮ ਨੂੰ ਹਰ ਘੁੰਮਣ ਘੇਰੀ ਚੋਂ, ਹਰ ਵਿਪਤਾ ਚੋਂ, ਹਰ ਮੁਸ਼ਕਲ ਚੋਂ ਕੱਢਣ ਦੀ ਜ਼ਿੰਮੇਵਾਰੀ ਪੂਰੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਫੈਸਲਾ ਗਿਆ। 3 ਮਹੀਨੇ ਇਸ ਮੀਟਿੰਗ ਦਾ ਇੰਤਜ਼ਾਰ ਕਿਉਂਕਿ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਉਦੋਂ ਤੋਂ ਲੈ ਕੇ ਲਗਾਤਾਰ ਉਹਨਾਂ ਵੱਲੋਂ ਆਪਣੇ ਸਾਰੇ ਸਿਆਸੀ ਰੁਝੇਵੇਂ, ਸਮਾਜਿਕ ਰੁਝੇਵੇਂ ਰੱਦ ਕੀਤੇ ਗਏ ਸਨ ਔਰ ਇੰਤਜ਼ਾਰ ਕੀਤਾ ਜਾ ਰਿਹਾ ਸੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਦਾ, ਜੋ ਆਖਰਕਾਰ ਕੱਲ 2 ਦਸੰਬਰ ਨੂੰ ਇਤਿਹਾਸਿਕ ਦਿਨ ਅਦਾਲਤ ਦੇ ਵਿੱਚ ਕੇਸ ਲੱਗਿਆ ਸੀ। ਤੋਂ ਪੰਜ ਸਿੰਘ ਸਾਹਿਬਾਨ ਵੱਲੋਂ ਮੀਟਿੰਗ ਕਰਨ ਤੋਂ ਬਾਅਦ ਵੱਡੇ ਫੈਸਲੇ ਗਏ, ਧਾਰਮਿਕ ਸਜ਼ਾਵਾਂ ਲਗਾਈਆਂ ਗਈਆਂ। ਉਹਨਾਂ ਸਜ਼ਾਵਾਂ ਦੀ ਪੂਰਤੀ ਸ਼ੁਰੂ ਹੋਈ ਹੈ, ਉਹਨਾਂ ਨੂੰ ਅਮਲੀ ਜਾਮਾ ਪਹਿਨਾਇਆ ਜਾ ਰਿਹਾ ਹੈ। ਤੋ ਸਜ਼ਾ ਭੁਗਤਣ ਪਹੁੰਚੇ ਨੇ ਸੁਖਬੀਰ ਸਿੰਘ ਬਾਦਲ ਅਤੇ ਸੁਖਦੇਵ ਸਿੰਘ ਢੀਂਡਸਾ। 1 ਘੰਟਾ ਸ਼੍ਰੀ ਦਰਬਾਰ ਸਾਹਿਬ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਘੰਟਾ ਘਰ ਪ੍ਰਵੇਸ਼ ਦੁਆਰ ਦੇ ਬਾਹਰ ਡਿਊਟੀ ਨਿਭਾਈ ਜਾ ਰਹੀ ਹੈ। ਸੁਰਮਈ ਰੰਗ ਦਾ ਚੋਲਾ, ਹੱਥ ਵਿੱਚ ਬਰਛਾ ਔਰ ਗਲ ਵਿੱਚ ਪੱਲਾ ਅਤੇ ਤਖਤੀ। ਨਿਰਵੈਰ ਸਤਿਗੁਰ ਪ੍ਰਭ ਦਾਤੇ ਅਪਰਾਧ ਬਖਸ਼ਤੇ।
ਬਿਲਕੁਲ, ਸੋ ਇਹ ਤਸਵੀਰਾਂ ਲਾਈਵ ਆਪਣੇ ਦਰਸ਼ਕਾਂ ਨੂੰ ਅਸੀਂ ਦਿਖਾ ਰਹੇ ਹਾਂ, ਜਿੱਥੇ ਕਿ ਸੇਵਾਦਾਰ ਦੀ ਜੋ ਸੇਵਾ ਨਿਭਾਈ ਜਾ ਰਹੀ ਹੈ ਸੁਖਦੇਵ ਸਿੰਘ ਢੀਂਡਸਾ ਤੇ ਸੁਖਬੀਰ ਸਿੰਘ ਬਾਦਲ ਵੱਲੋਂ, ਜਿਨ੍ਹਾਂ ਨੂੰ ਇਹ ਧਾਰਮਿਕ ਸਜ਼ਾ ਬੀਤੇ ਦਿਨ ਸੁਣਾਈ ਗਈ। ਜਿਸ ਤਰ੍ਹਾਂ ਦੇ ਨਾਲ ਇਹ ਇੱਥੇ ਪਹੁੰਚੇ ਨੇ ਆਗੂ, 9 ਤੋਂ 10 ਵਜੇ ਤੱਕ ਇਹ ਇਸੇ ਤਰ੍ਹਾਂ ਦੇ ਨਾਲ ਸੇਵਾਦਾਰ ਦੀ ਸੇਵਾ ਨਿਭਾਉਂਦੇ ਹੋਏ ਨਜ਼ਰ ਆਉਣਗੇ। ਉਸ ਤੋਂ ਬਾਅਦ ਲੰਗਰ ਹਾਲ ਵੀ ਜਾਣਗੇ, ਉੱਥੇ ਵੀ ਸੇਵਾ ਉਹਨਾਂ ਵੱਲੋਂ ਨਿਭਾਈ ਜਾਣੀ ਹੈ। ਸੋ ਇਹ ਵੱਖ-ਵੱਖ ਆਗੂਆਂ ਨੂੰ ਵੱਖ-ਵੱਖ ਧਾਰਮਿਕ ਸਜ਼ਾਵਾਂ ਜੋ ਬੀਤੇ ਦਿਨ ਸੁਣਾਈਆਂ ਗਈਆਂ ਔਰ ਅੱਜ ਇਹ ਸੇਵਾ ਨਿਭਾਉਣ ਦੇ ਲਈ ਆਗੂ ਜਿਹੜੇ ਨੇ ਹੁਣ ਪਹੁੰਚੇ ਨੇ। ਸੋ ਸਭ ਤੋਂ ਪਹਿਲਾਂ 9 ਤੋਂ 10 ਵਜੇ ਤੱਕ ਸੇਵਾਦਾਰ ਦੀ ਸੇਵਾ ਨਿਭਾ ਰਹੇ ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਨਜ਼ਰ ਆ ਰਹੇ ਨੇ। ਰਵੀ ਬਖਸ਼ ਵੀ ਸਾਡੇ ਨਾਲ ਲਗਾਤਾਰ ਬਣੇ ਹੋਏ ਨੇ। ਰਵੀ, ਸੋ ਤਸਵੀਰਾਂ ਅਸੀਂ ਵੇਖ ਪਾ ਰਹੇ ਹਾਂ ਕਿਸ ਤਰ੍ਹਾਂ ਦੇ ਨਾਲ ਇਹ ਆਪਣੇ ਆਪ ਦੇ ਵਿੱਚ ਇਤਿਹਾਸਿਕ ਤਸਵੀਰਾਂ ਵੀ ਕਹਿ ਸਕਦੇ ਹਾਂ, ਕਿਉਂਕਿ ਇਹ ਬੀਤੇ ਦਿਨ ਦਾ ਜਿਹੜਾ ਮੌਕਾ ਸੀ, ਜੋ ਘਟਨਾਕ੍ਰਮ ਸੀ, ਉਹ ਆਪਣੇ ਆਪ 'ਚ ਹੀ ਬੜਾ ਇਤਿਹਾਸਿਕ ਸੀ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਨਾਲ ਪੂਰੀ ਪੂਰੀ ਵਜ਼ਾਰਤ ਨੂੰ ਧਾਰਮਿਕ ਸਜ਼ਾਵਾਂ ਸੁਣਾਈਆਂ ਗਈਆਂ, ਜਿਸ ਦੀ ਕਿ ਹੁਣ ਪਾਲਣਾ ਅੱਜ ਤੋਂ ਸ਼ੁਰੂ ਕਰ ਦਿੱਤੀ ਗਈ ਹੈ।
ਤਾਂ ਬਿਲਕੁਲ ਰਾਧਾ, ਜਿਹੜੀਆਂ ਤਸਵੀਰਾਂ ਇਸ ਵਕਤ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੀ ਸਾਂਝੀਆਂ ਕਰ ਰਹੇ ਆ, ਇਹ ਬਿਲਕੁਲ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ ਕਿ ਕੱਲ ਜਿਹੜੀ ਵੀ ਫੈਸਲਾ ਸੁਣਾਇਆ ਗਿਆ ਸੀ ਅਕਾਲ ਤਖਤ ਸਾਹਿਬ ਦਾ, ਤਾਂ ਉਸ ਦੀ ਜਿਹੜੀ ਹੈ ਹੁਕਮ ਜਿਹੜਾ ਹੈ ਉਹ ਮੰਨਿਆ ਗਿਆ ਹੈ ਔਰ ਉਸੇ ਦੇ ਚੱਲਦਿਆਂ ਹੀ ਅੱਜ ਤੁਸੀਂ ਦੇਖ ਸਕਦੇ ਹੋ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਜੋ ਹੈ ਉਹ ਮੇਨ ਐਂਟਰੈਂਸ ਹੈ ਜਿਹੜੀ ਘੰਟਾ ਘਰ ਵਾਲੀ, ਉਸ ਦੇ ਬਾਹਰ ਬੈਠ ਕੇ ਜਿਹੜੀ ਹੈ ਉਹ ਸੇਵਾ ਨਿਭਾਈ ਜਾ ਰਹੀ ਹੈ। ਬਿਲਕੁਲ ਗਲਾਂ ਦੇ ਵਿੱਚ ਜਿਹੜੀਆਂ ਨੇ ਉਹ ਤਖਤੀਆਂ ਵੀ ਜਿਹੜੀਆਂ ਨੇ ਪਾਈਆਂ ਗਈਆਂ ਨੇ ਔਰ ਇਸ ਦੇ ਉੱਤੇ ਜਿਹੜਾ ਹੈ ਉਹ ਸਾਫ਼ ਜੋ ਹੈ ਗੁਰਬਾਣੀ ਦੀਆਂ ਪੰਕਤੀਆਂ ਜਿਹੜੀਆਂ ਨੇ ਉਹ ਲਿਖੀਆਂ ਗਈਆਂ ਨੇ, ਤਾਂ ਕਿ ਉਹ ਬਖਸ਼ਣ ਵਾਸਤੇ, ਆਪਣੇ ਆਪ ਨੂੰ ਬਖਸ਼ਾਉਣ ਵਾਸਤੇ ਜੋ ਹੈ ਇੱਥੇ ਬੈਠੇ ਨੇ। ਕਿਉਂਕਿ ਹਮੇਸ਼ਾ ਹੀ ਗੁਰੂ ਘਰ ਦਾ ਇਹ ਇਤਿਹਾਸ ਰਿਹਾ ਹੈ ਕਿ ਜਿਹੜਾ ਵੀ ਇੱਥੇ ਸਰਨੀ ਪਿਆ ਹੈ ਆ ਕੇ, ਜਿਹੜਾ ਵੀ ਆਪਣੀਆਂ ਭੁੱਲਾਂ ਬਖਸ਼ਾਉਣ ਵਾਸਤੇ ਪਿਆ ਹੈ, ਤਾਂ ਉਸ ਨੂੰ ਗੁਰੂ ਘਰ ਦੇ ਵਿੱਚ ਹਮੇਸ਼ਾ ਜਿਹੜੀ ਹੈ ਉਹ ਬਖਸ਼ਿਸ਼ ਪ੍ਰਾਪਤ ਹੋਈ ਆ। ਔਰ ਇਸੇ ਦੇ ਚੱਲਦਿਆਂ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਰਾਂ ਵੀ ਜਦੋਂ ਸੰਬੋਧਨ ਕੀਤਾ ਸੀ ਤਾਂ ਉਦੋਂ ਵੀ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਕੋਈ ਵੀ ਗੁਰੂ ਘਰ ਦੇ ਵਿੱਚ ਨਿਮਾਣਾ ਹੋ ਕੇ ਪਹੁੰਚੇਗਾ, ਆਪਣੀ ਭੁੱਲ ਨੂੰ ਜਿਹੜਾ ਹੈ ਉੱਥੇ ਮੰਨੇਗਾ ਅਕਾਲ ਤਖਤ ਸਾਹਿਬ ਦੇ, ਤਾਂ ਉਹਨੂੰ ਹਮੇਸ਼ਾ ਹੀ ਇਸ ਦਰ ਤੋਂ ਬਖਸ਼ਿਸ਼ ਮਿਲਦੀ ਹੈ। ਔਰ ਇਸੇ ਦੇ ਚੱਲਦਿਆਂ ਹੀ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਸੇਵਾ ਲਾਈ ਜਾਂਦੀ ਹੈ, ਜਿਹੜੀ ਧਾਰਮਿਕ ਤਨਖਾਹ ਲਾਈ ਜਾਂਦੀ ਹੈ, ਉਹ ਵੀ ਇਸੇ ਕਰਕੇ ਲਾਈ ਜਾਂਦੀ ਹੈ ਤਾਂ ਜੋ ਕਿ ਨਿਮਾਣਾ ਹੋ ਕੇ ਸਿੱਖ ਮੰਨੇ, ਆਪਣੀ ਜਿਹੜੀ ਹੈ ਹਉਮੈ ਛੱਡ ਕੇ ਜਿਹੜੀ ਹੈ ਗੁਰੂ ਦੇ ਚਰਨਾਂ ਦੇ ਵਿੱਚ ਲੱਗੇ, ਤਾਂ ਕੋਈ ਉਹਨੂੰ ਜਿਹੜੀ ਹੈ ਉਹ ਇੱਥੋਂ ਬਖਸ਼ਿਸ਼ ਜਿਹੜੀ ਹੈ ਉਹ ਮਿਲੇ। ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਗੁਰਬਾਣੀ ਦੀਆਂ ਪੰਕਤੀਆਂ ਜਿਹੜੀਆਂ ਨੇ ਉਹ ਗਲ ਦੇ ਵਿੱਚ ਪਾਈਆਂ ਗਈਆਂ ਨੇ, ਉਸ ਦੇ ਉੱਤੇ ਵੀ ਸਾਫ਼ ਇਹ ਲਿਖਿਆ ਗਿਆ ਹੈ, ਨਿਰਵੈਰ ਪੁਰਖ ਸਤਿਗੁਰ ਪ੍ਰਭ ਦਾਤੇ, ਹਮ ਅਪਰਾਧੀ ਤੁਮ ਬਖਸਾਤੇ, ਜਿਸ ਪਾਪੀ ਕੋ ਢੋਈ ਕਿਤੇ ਨਾ ਢੋਈ, ਸਰਨ ਆਵੇ ਤਾਂ ਨਿਰਮਲ ਹੋਈ। ਸਾਫ਼ ਜਿਹੜੀ ਹੈ ਗੁਰਬਾਣੀ ਦੀਆਂ ਪੰਕਤੀਆਂ ਵੀ ਇੱਥੇ ਅੰਕਿਤ ਕੀਤੀਆਂ ਗਈਆਂ ਨੇ ਕਿ ਜਿਹੜਾ ਵੀ ਨਿਰਮਲ ਹੋ ਕੇ ਜਿਹੜਾ ਵੀ ਇੱਥੇ ਪਹੁੰਚਦਾ ਹੈ, ਜਿਹੜਾ ਵੀ ਇਸ ਸੇਵਾ ਦੇ ਵਿੱਚ ਆ ਕੇ ਜਿਹੜੀ ਆਪਣੀ ਸੇਵਾ ਨਿਭਾਉਂਦਾ ਹੈ, ਤਾਂ ਉਸ ਨੂੰ ਹਮੇਸ਼ਾ ਹੀ ਜਿਹੜਾ ਹੈ ਉਹ ਬਖਸ਼ਿਸ਼ ਮਿਲਦੀ ਹੈ, ਪ੍ਰਾਪਤ ਹੁੰਦੀ ਹੈ। ਔਰ ਇਸੇ ਦੇ ਚੱਲਦਿਆਂ ਹੀ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਜਿਹੜੀ ਹੈ ਉਹ ਸੇਵਾ ਨਿਭਾਈ ਜਾ ਰਹੀ ਹੈ। ਫਿਲਹਾਲ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਸਵੇਰੇ 9 ਵਜੇ ਦਾ ਸਮਾਂ ਜਿਹੜਾ ਹੈ ਉਹ ਨਿਰਧਾਰਿਤ ਕੀਤਾ ਗਿਆ ਸੀ ਇਸ ਸੇਵਾ ਵਾਸਤੇ ਔਰ 9 ਵਜੇ ਜੋ ਹੈ ਉਹ ਸੁਖਬੀਰ ਸਿੰਘ ਬਾਦਲ ਅਤੇ ਸੁਖਦੇਵ ਸਿੰਘ ਢੀਂਡਸਾ ਦੋਵੇਂ ਹੀ ਆਗੂ, ਕਿਉਂਕਿ ਉਹ ਸੁਖਦੇਵ ਸਿੰਘ ਢੀਂਡਸਾ ਜਿਹੜੇ ਨੇ ਬਜ਼ੁਰਗ ਨੇ ਔਰ ਉਹ ਬਿਮਾਰ ਨੇ, ਇਸ ਕਰਕੇ ਉਹਨਾਂ ਨੂੰ ਜਿਹੜੀ ਹੈ ਉਹ ਇੱਥੇ ਬਾਹਰ ਪਹਿਰੇਦਾਰੀ ਸੇਵਾ ਦਿੱਤੀ ਸੀ। ਔਰ ਸੁਖਬੀਰ ਸਿੰਘ ਬਾਦਲ ਵੀ ਜਿਹੜੀ ਹੈ ਉਹਨਾਂ ਦੇ ਵੀ ਲੱਤ ਦੇ ਉੱਤੇ ਸੱਟ ਲੱਗੀ ਸੀ ਔਰ ਚੱਲਣ ਫਿਰਨ ਤੋਂ ਅਸਮਰੱਥ ਸਨ, ਤਾਂ ਹੀ ਉਹਨਾਂ ਨੂੰ ਇੱਥੇ ਬੈਠ ਕੇ ਜਿਹੜੀ ਹੈ ਬਰਛਾ ਫੜ ਕੇ ਪਹਿਰੇਦਾਰੀ ਦੀ ਸੇਵਾ ਜਿਹੜੀ ਹੈ ਉਹ ਲਗਾਈ ਗਈ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ। ਬਾਕੀ ਜਿਹੜੇ ਨੇ ਮੰਤਰੀ ਸਨ ਜਿਹੜਾ ਉਸ ਵੇਲੇ 2007 ਤੋਂ ਲੈ ਕੇ 2017 ਦੀ ਸਰਕਾਰ ਤੇ ਜਾਂ ਜਿਹੜੇ ਹੋਰ ਜਿਹੜਿਆਂ ਨੂੰ ਇਹ ਸਜ਼ਾ ਸੁਣਾਈ ਗਈ, ਤਾਂ ਉਹਨਾਂ ਨੂੰ 12 ਵਜੇ ਤੋਂ ਲੈ ਕੇ 1 ਵਜੇ ਤੱਕ ਜਿਹੜੇ ਨੇ ਉਹ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਜਿਹੜੇ ਬਾਥਰੂਮ ਨੇ ਉਹ ਸਾਫ਼ ਕਰਨੇ ਹੋਣਗੇ, ਉਸ ਤੋਂ ਬਾਅਦ ਭਾਂਡੇ ਮਾਂਜਣੇ ਹੋਣਗੇ ਔਰ ਲੰਗਰਾਂ ਦੀ ਜਿਹੜੇ ਵਿੱਚ ਜਾ ਕੇ ਸੇਵਾ ਜਿਹੜੀ ਹੈ ਉਹ ਨਿਭਾਉਣੀ ਹੋਵੇਗੀ। ਇਸ ਦੇ ਨਾਲ ਨਾਲ ਹੀ ਜੋ ਹੈ ਕੀਰਤਨ ਸਰਵਣ ਕਰਨ ਦੀ ਸੇਵਾ ਵੀ ਜਿਹੜੀ ਹੈ ਉਹ ਵੀ ਲਗਾਈ ਗਈ ਹੈ ਇਹਨਾਂ ਨੂੰ ਜਿਹੜੇ ਵੀ ਕੱਲ ਲੋਕ ਇੱਥੇ ਤਲਬ ਹੋਏ ਸਨ। ਔਰ ਮੈਂ ਦੱਸਣਾ ਚਾਹੂੰਗਾ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ, ਬਿਲਕੁਲ ਇਤਿਹਾਸਕ ਪਲ ਜਿਹੜੇ ਨੇ ਉਹ ਬਣਦੇ ਨਜ਼ਰ ਆ ਰਹੇ ਨੇ ਔਰ ਇਹ ਤਸਵੀਰਾਂ ਵੀ ਜਿਹੜੀਆਂ ਨੇ ਉਹ ਵੀ ਇਤਿਹਾਸ ਦੇ ਵਿੱਚ ਜਿਹੜੀਆਂ ਨੇ ਉਹ ਹਮੇਸ਼ਾ ਰਹਿਣਗੀਆਂ ਕਿ ਇਸ ਤਰ੍ਹਾਂ ਜਿਹੜੀ ਹੈ ਭੁੱਲਾਂ ਬਖਸ਼ਾਉਣ ਵਾਸਤੇ ਇਹ ਲੀਡਰ ਇੱਥੇ ਪਹੁੰਚੇ ਸਨ ਕਿ ਉਹਨਾਂ ਵੱਲੋਂ ਆਪਣੇ ਕਾਰਜਕਾਲ ਦੌਰਾਨ ਜਦੋਂ ਸਰਕਾਰ ਦੇ ਵਿੱਚ ਸਨ, ਸੱਤਾ ਦੇ ਵਿੱਚ ਸਨ, ਤਾਂ ਉਹਨਾਂ ਵੱਲੋਂ ਕਈ ਜਿਹੜੀਆਂ ਅਜਿਹੀਆਂ ਭੁੱਲਾਂ ਹੋਈਆਂ ਨੇ ਜਿਹੜੀਆਂ ਨਾ ਬਖਸ਼ਣਯੋਗ ਹਨ, ਤਾਂ ਉਹ ਇੱਥੇ ਆਣ ਕੇ ਉਹਨਾਂ ਨੇ ਜਿਹੜੀਆਂ ਨੇ ਆਪਣੀਆਂ ਭੁੱਲਾਂ ਬਖਸ਼ਾਈਆਂ ਨੇ ਔਰ ਗੁਰੂ ਦੇ ਘਰੋਂ ਉਹਨਾਂ ਨੂੰ ਜੋ ਬਖਸ਼ਿਸ਼ ਮਿਲੀ ਹੈ, ਜੋ ਸੇਵਾ ਦੇ ਰੂਪ 'ਚ ਜਿਹੜੀ ਤਨਖਾਹ ਲੱਗੀ ਸੀ ਔਰ ਉਹ ਉਹਨਾਂ ਵੱਲੋਂ ਜਿਹੜੀ ਹੈ ਨਿਭਾਈ ਗਈ ਹੈ।
ਜਿਹੜੀ ਨਜ਼ਰ ਹੈ ਉਹ ਇਸ ਤਸਵੀਰ ਦੇ ਉੱਤੇ ਟਿਕੀ ਹੋਈ ਸੀ ਕੱਲ੍ਹ ਤੋਂ ਹੀ। ਕੱਲ੍ਹ ਤੋਂ ਹਰ ਇੱਕ ਸ਼ਖਸ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਸੀ ਕਿ ਆਖਿਰਕਾਰ ਕੀ ਤਨਖਾਹ ਜਿਹੜੀ ਹੈ ਉਹ ਤਮਾਮ ਆਗੂਆਂ ਨੂੰ ਲਗਾਈ ਜਾਵੇਗੀ।
ਬਿਲਕੁਲ ਇਤਿਹਾਸ ਦੇ ਪਲਾਂ ਦੇ ਵਿੱਚ ਵੀ ਇਹ ਜਿਹੜਾ ਹੈ ਉਹ ਦਰਜ ਹੋਵੇਗਾ।
ਤਾਂ ਸਾਰੇ ਆਗੂਆਂ ਤੋਂ ਇਲਾਵਾ ਹਰ ਕਿਸੇ ਦੀ ਨਜ਼ਰ Sukhbir Singh Badal ਦੇ ਉੱਤੇ ਟਿਕੀ ਹੋਈ ਸੀ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਬਹੁਤ ਸਾਰੀਆਂ ਜਿਹੜੀਆਂ ਸ਼ਿਕਾਇਤਾਂ ਵੀ ਪਹੁੰਚਦੀਆਂ ਸੀ, ਕਈ ਤਰ੍ਹਾਂ ਦੇ
ਔਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ Sukhbir Singh Badal ਜੋ ਨੇ ਉਹ ਆਪਣੀ ਇਹ ਸੇਵਾ ਜਿਹੜੀ ਹੈ ਉਹਨਾਂ ਵੱਲੋਂ ਲਗਾਤਾਰ ਇੱਥੇ ਨਿਭਾਉਂਦੇ ਹੋਏ ਦਿਖਾਈ ਦੇ ਰਹੇ ਨੇ। ਜੀ ਰਾਧਾ।
ਬਿਲਕੁਲ, ਸੋ ਇਹ ਤਸਵੀਰਾਂ ਲਗਾਤਾਰ ਆਪਣੇ ਦਰਸ਼ਕਾਂ ਨੂੰ ਅਸੀਂ ਦਿਖਾ ਰਹੇ ਹਾਂ, ਜਿੱਥੇ ਕਿ 1 ਘੰਟੇ ਦੀ ਸੇਵਾਦਾਰ ਵਜੋਂ ਸੇਵਾ ਅੱਜ ਨਿਭਾਈ ਜਾਣੀ ਹੈ ਔਰ ਇਹ ਵੱਖ-ਵੱਖ ਸਜ਼ਾਵਾਂ ਜਿਹੜੀਆਂ ਨੇ ਦਿੱਤੀਆਂ ਗਈਆਂ ਨੇ। ਰਵੀ, ਜਿਸ ਤਰ੍ਹਾਂ ਦੇ ਨਾਲ ਅਸੀਂ ਬੀਤੇ ਦਿਨ ਦੇਖਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਨਾ ਸਿਰਫ ਜਿਹੜਾ ਹੈ ਵੱਖ-ਵੱਖ ਆਗੂਆਂ ਨੂੰ ਉਹਨਾਂ ਦੀ ਸਜ਼ਾ ਜਿਹੜੀਆਂ ਗੁਨਾਹ ਦੇ ਹਿਸਾਬ ਦੇ ਨਾਲ ਧਾਰਮਿਕ ਸਜ਼ਾਵਾਂ ਸੁਣਾਈਆਂ ਗਈਆਂ, ਬਲਕਿ ਕਈ ਸਖਤ ਟਿੱਪਣੀਆਂ ਵੀ ਕੀਤੀਆਂ ਗਈਆਂ।
ਸਰਕਾਰ ਸੀ ਪੰਜਾਬ ਦੇ ਵਿੱਚ, ਤਾਂ ਉਸ ਵੇਲੇ ਕੈਬਨਿਟ ਮੰਤਰੀ ਸੀ, ਹਾਲਾਂਕਿ
ਬਿਲਕੁਲ ਰਾਧਾ, ਬੜੇ ਹੀ ਕੱਲ ਅਸੀਂ ਦੇਖੀਏ ਤਾਂ ਜਦੋਂ ਇਹ ਸ਼ੁਰੂਆਤ ਕੀਤੀ ਗਈ ਸੀ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਇਹਨਾਂ ਨੂੰ ਸਜ਼ਾਵਾਂ ਸਜਾਉਣ ਲਈ ਇਹਨਾਂ ਆਗੂਆਂ ਦੀ, ਤਾਂ ਉਹਨਾਂ ਨੇ ਸਿੱਧੇ ਸਿੱਧੀਆਂ ਜਿਹੜੀਆਂ ਤਾੜਨਾ ਪਹਿਲਾਂ ਕੀਤੀ ਹੈ ਕਿ ਪਹਿਲਾਂ ਹਾਂ ਜਾਂ ਨਾ ਦੇ ਵਿੱਚ ਜਿਹੜਾ ਹੈ ਉਹ ਜਵਾਬ ਦਿੱਤਾ ਜਾਏ ਔਰ ਸਿੱਧੇ ਸਿੱਧੇ ਸਵਾਲ ਜਿਹੜੇ ਨੇ, ਜੋ ਕਿ ਸੰਗਤ ਦੇ ਸਵਾਲ ਵੀ ਉੱਥੇ ਅਕਾਲ ਤਖਤ ਸਾਹਿਬ ਤੇ ਪਹੁੰਚਦੇ ਰਹੇ
ਉਹ ਸਾਰੇ ਜਿਹੜੇ ਅਕਾਲੀ ਦਲ ਦੇ ਨਾਲ ਜਿਹੜੇ ਵੀ ਲੋਕ ਉਸ ਵੇਲੇ ਸਰਦਾਰ ਸਿੰਘ ਸਰਕਾਰ ਦੇ ਵਿੱਚ ਜਾਂ ਪਾਰਟੀ ਦੇ ਵਿੱਚ, ਤਾਂ ਸਾਰਿਆਂ ਨੂੰ ਧਾਰਮਿਕ ਜਿਹੜੀ ਸਜ਼ਾਵਾਂ ਸੁਣਾਈ ਗਈ ਹੈ। ਤਾਂ 12
ਜੀ
ਨੇ, ਵੱਖ-ਵੱਖ ਜਿਹੜੀਆਂ ਨੇ ਸਿੱਖ ਸੰਸਥਾਵਾਂ ਦੇ ਸਵਾਲ ਵੀ ਉੱਥੇ ਪਹੁੰਚਦੇ ਨੇ, ਤਾਂ ਸਿੱਧੇ ਸਵਾਲ ਜਿਹੜੇ ਨੇ ਉਹ ਕੀਤੇ ਗਏ ਨੇ ਤਾਂ ਜੋ ਕਿ ਉਹਨਾਂ ਦਾ ਜਵਾਬ ਮਿਲ ਸਕੇ ਔਰ ਸਿੱਧੇ ਸਿੱਧੇ ਸਵਾਲਾਂ ਦਾ ਜਵਾਬ ਜਿਹੜਾ ਹੈ ਉਹ ਵੀ ਉੱਥੇ ਇਹਨਾਂ ਆਗੂਆਂ ਵੱਲੋਂ ਉੱਥੇ ਦਿੱਤਾ ਗਿਆ ਹੈ। ਔਰ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੇ ਸਵਾਲ ਕੀਤੇ ਗਏ ਤਾਂ ਉਹਨਾਂ ਨੇ ਸਿੱਧੇ ਸਵਾਲ ਜਿਹੜੇ ਨੇ ਉਹ ਜੋ ਉਹਨਾਂ ਦੇ ਜਵਾਬ ਦਿੱਤੇ ਔਰ ਨਾਲ ਹੀ ਉਹਨਾਂ ਨੇ ਗੱਲ ਕਹੀ ਹੈ ਕਿ ਉਹਨਾਂ ਦੀ ਸਰਕਾਰ ਵੇਲੇ ਕਈ ਜਿਹੜੀਆਂ ਨੇ ਉਹ ਭੁੱਲਾਂ ਹੋਈਆਂ ਨੇ ਔਰ ਉਹਨਾਂ ਨੇ ਇਹ ਭੁੱਲਾਂ ਜਿਹੜੀਆਂ ਨੇ ਉੱਥੇ ਮੰਨੀਆਂ ਨੇ, ਤਾਂ ਹੀ ਜਿਹੜੀ ਅੱਜ ਉਹਨਾਂ ਨੂੰ ਇਹ ਤਨਖਾਹ ਜਿਹੜੀ ਹੈ ਉਹ ਲਗਾਈ ਗਈ ਸੀ।
ਪੰਜਾਬ ਦੀ ਸਭ ਤੋਂ ਵੱਖਰੀ ਤਸਵੀਰ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ। ਤਾਂ ਇਹ ਸਕਦੇ ਹੋ ਕਿ ਇੱਕ ਪਾਸੋਂ
ਔਰ ਜਿਹੜੀ ਤਨਖਾਹ ਉਹਨਾਂ ਨੇ ਕਿਹਾ ਸੀ ਨਿਮਾਣੇ ਹੋ ਕੇ ਪਹਿਲਾਂ, ਜਿਸ ਤਰ੍ਹਾਂ ਵੀ ਉਹਨਾਂ ਦੇ ਅਕਸਰ ਬਿਆਨ ਆਉਂਦੇ ਰਹੇ ਨੇ, ਕਿਉਂਕਿ 3 ਮਹੀਨੇ ਤੋਂ ਜਦੋਂ ਇਹ ਸਾਰਾ ਪ੍ਰਚਾਰਾ ਚੱਲਿਆ ਸੀ ਤਾਂ ਉਸ ਤੋਂ ਬਾਅਦ ਜਿਹੜੀ ਹੈ ਇਹ ਤਿੰਨ ਮਹੀਨੇ ਤੋਂ ਵਿੱਚ ਉਹਨਾਂ ਨੇ ਕਈ ਵਾਰੀ ਅਕਾਲ ਤਖਤ ਸਾਹਿਬ ਦੇ ਉੱਤੇ ਪਹੁੰਚ ਕੇ ਜੋ ਹੈ ਉਹ ਇਹ ਅਰਦਾਸ ਕੀਤੀ ਸੀ ਕਿ ਉਹਨਾਂ ਦੀ ਜਲਦੀ ਤੋਂ ਜਲਦੀ ਜਿਹੜੀ ਹੈ ਉਹਨਾਂ ਦੀ ਗੱਲ ਸੁਣੀ ਜਾਵੇ ਔਰ ਉਹ ਜੋ ਵੀ ਸਜ਼ਾ ਉਹਨਾਂ ਨੂੰ ਬਣਦੀ ਹੈ ਉਹ ਦਿੱਤੀ ਮੁਕਰਰ ਕੀਤੀ ਜਾਵੇ। ਤਾਂ ਉਹ ਫਿਰ ਕੱਲ ਬੀਤੀ 2 ਦਸੰਬਰ ਨੂੰ ਜਦੋਂ ਦਸੰਬਰ ਨੂੰ ਜਦੋਂ, ਮਾਫ ਕਰਨਾ, ਜਦੋਂ ਉੱਥੇ ਉਹਨਾਂ ਨੂੰ ਤਲਬ ਕੀਤਾ ਗਿਆ ਤਾਂ ਉੱਥੇ ਫਿਰ ਉਹਨਾਂ ਨੂੰ ਇਹ ਸਾਰੀ ਜਿਹੜੀ ਧਾਰਮਿਕ ਸਜ਼ਾ ਲਗਾਈ ਸੀ, ਜਿਸ ਦੇ ਚੱਲਦਿਆਂ ਹੀ ਉਹਨਾਂ ਵੱਲੋਂ ਜਿਹੜੀ ਅੱਜ ਇੱਥੇ 1 ਘੰਟੇ ਦੀ ਸੇਵਾ ਜਿਹੜੀ ਹੈ ਪਹਿਰੇਦਾਰ ਦੇ ਤੌਰ ਦੇ ਉੱਤੇ ਨੀਲਾ ਚੋਲਾ ਪਾ ਕੇ, ਬਰਛਾ ਹੱਥ 'ਚ ਫੜ ਕੇ ਜਿਹੜੀ ਹੈ ਇੱਥੇ ਨਿਭਾਈ ਜਾ ਰਹੀ ਹੈ ਇਸ ਵਕਤ। ਬਿਲਕੁਲ ਤੋਂ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾ ਪਰਸਨ ਨੂੰ ਕਹਾਂਗਾ ਤਾਂ ਤੁਸੀਂ ਦੇਖ ਸਕਦੇ ਹੋ ਕਿ ਸ੍ਰੀ ਦਰਬਾਰ ਸਾਹਿਬ ਦਾ ਮਨਮੋਹਕ ਨਜ਼ਾਰਾ ਵੀ ਜਿਹੜਾ ਹੈ ਉਹ ਸਾਫ਼ ਇੱਥੋਂ ਐਂਟਰੈਂਸ ਦੇ ਵਿੱਚੋਂ ਜੋ ਹੈ ਉਹ ਦਿਖਾਈ ਦੇ ਰਿਹਾ। ਬਿਲਕੁਲ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਸ੍ਰੀ ਦਰਬਾਰ ਸਾਹਿਬ ਦੀ ਉਹ ਸੁਨਹਿਰੀ ਇਮਾਰਤ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ ਔਰ ਨਾਲ ਹੀ ਬਿਲਕੁਲ ਐਂਟਰੈਂਸ ਦੇ ਉੱਤੇ ਜਿਹੜੇ ਨੇ ਉਹ ਸੁਖਬੀਰ ਸਿੰਘ ਬਾਦਲ ਪਹਿਰੇਦਾਰੀ ਦੀ ਸੇਵਾ ਦੇ ਉੱਤੇ ਬੈਠੇ ਹੋਏ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ, ਹੱਥ ਦੇ ਵਿੱਚ ਬਰਛਾ ਫੜ ਕੇ ਔਰ ਚੋਲਾ ਪਾ ਕੇ, ਜਿਸ ਤਰ੍ਹਾਂ ਦੀ ਜਿਹੜੀ ਹੈ ਉਹਨਾਂ ਨੂੰ ਹੁਕਮ ਹੋਇਆ ਸੀ ਰਵਾਇਤ ਦਾ, ਉਸੇ ਤਰ੍ਹਾਂ ਹੀ ਉਹ ਇੱਥੇ ਬੈਠ ਕੇ ਆਪਣੀ ਸੇਵਾ ਨਿਭਾਉਂਦੇ ਦਿਖਾਈ ਦੇ ਰਹੇ ਨੇ ਬਿਲਕੁਲ।
ਜੀ
ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਮੇਨ ਐਂਟਰੈਂਸ ਦੇ ਉੱਤੇ ਔਰ ਦੂਸਰੇ ਪਾਸੇ ਤਸਵੀਰ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ, ਉਹਨਾਂ ਨੂੰ ਵੀ ਇਸੇ ਤਰ੍ਹਾਂ ਦੀ ਸਜ਼ਾ ਜਿਹੜੀ ਹੈ ਉਹ ਕੱਲ ਸੁਣਾਈ ਗਈ ਸੀ। ਔਰ ਉਸ ਤਰ੍ਹਾਂ ਸੁਖਦੇਵ ਸਿੰਘ ਢੀਂਡਸਾ ਵੀ ਇੱਕ ਪਾਸੇ ਜਿਹੜੇ ਹੈ ਦਰਵਾਜ਼ੇ, ਜਿਹੜਾ ਮੇਨ ਐਂਟਰੈਂਸ ਹੈ ਉਹਦੇ ਇੱਕ ਪਾਸੇ ਸੁਖਦੇਵ ਸਿੰਘ ਢੀਂਡਸਾ ਬੈਠੇ ਹੋਏ ਦਿਖਾਈ ਦੇ ਰਹੇ ਨੇ ਔਰ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਜੋ ਨੇ ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬੈਠੇ ਹੋਏ ਦਿਖਾਈ ਦੇ ਰਹੇ। ਔਰ ਮੈਂ ਕੈਮਰਾ ਪਰਸਨ ਨੂੰ ਕਹਾਂਗਾ, ਤੁਸੀਂ ਦੇਖ ਸਕਦੇ ਹੋ ਕਿ ਜਦੋਂ ਤੋਂ ਸਵੇਰ ਤੋਂ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ ਨੇ ਤਾਂ ਨਿਮਾਣੇ ਹੋ ਕੇ ਜਿਹੜੇ ਨੇ ਨਜ਼ਰਾਂ ਹੇਠਾਂ ਕਰਕੇ ਉਹ ਉਹਨਾਂ ਵੱਲੋਂ ਜਿਹੜੀ ਆਪਣੀ ਸੇਵਾ ਨਿਭਾਈ ਜਾ ਰਹੀ ਹੈ। ਔਰ ਕਿਤੇ ਨਾ ਕਿਤੇ ਜਾਪ ਕਰਦੇ ਹੋਏ ਵੀ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ, ਤਾਂ ਜੋ ਕਿ ਆਪਣੀ ਜਿਹੜੀਆਂ ਉਹਨਾਂ ਨੂੰ ਭੁੱਲਾਂ ਹੋਈਆਂ ਨੇ ਜਾਂ ਜਿਸ ਦੀ ਉਹਨਾਂ ਨੂੰ ਜਿਹੜੀ ਤਨਖਾਹ ਲੱਗੀ ਹੈ ਉਹ ਉਸ ਨੂੰ ਨਿਭਾਉਣ। ਅਤੇ ਗੁਰੂ ਘਰ ਦੇ ਵਿੱਚ ਜਦੋਂ ਵੀ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਕੱਲ ਜਥੇਦਾਰ ਹੋਰਾਂ ਵੀ ਆਪਣੇ ਸੰਬੋਧਨ 'ਚ ਕਿਹਾ ਸੀ ਕਿ ਜਿਹੜਾ ਨਿਮਾਣਾ ਹੋ ਕੇ ਆਵੇਗਾ ਇੱਥੇ, ਜਿਹੜਾ ਵੀ ਇੱਥੇ ਝੁੱਕ ਕੇ ਇਸ ਦਰ ਦੇ ਉੱਤੇ ਆਵੇਗਾ, ਤਾਂ ਉਸ ਨੂੰ ਹਮੇਸ਼ਾ ਇੱਥੋਂ ਬਖਸ਼ਿਸ਼ ਮਿਲਦੀ ਹੈ। ਔਰ ਆਪਣੀ ਜਿਹੜੀ ਇਹ ਤਨਖਾਹ ਜਦੋਂ ਉਹ ਪੂਰੀ ਕਰਨਗੇ ਤਾਂ ਉਸ ਤੋਂ ਬਾਅਦ ਫਿਰ ਇੱਥੇ ਨਤਮਸਤਕ ਜਦੋਂ ਹੋਣਗੇ ਤਾਂ ਉਹ ਉਹਨਾਂ ਦੀ ਜਿਹੜੀ ਹੈ ਸਾਰੀ ਇਹ ਭੁੱਲਾਂ ਜਿਹੜੀਆਂ ਨੇ ਉਹ ਇੱਥੋਂ ਬਖਸ਼ਾਈਆਂ ਜਾਣਗੀਆਂ ਜੀ।
ਬਿਲਕੁਲ, ਸੋ ਤਸਵੀਰਾਂ ਲਗਾਤਾਰ ਆਪਣੇ ਦਰਸ਼ਕਾਂ ਨੂੰ ਅਸੀਂ ਦਿਖਾ ਰਹੇ ਹਾਂ, ਜਿੱਥੇ ਕਿ ਘੰਟੇ ਸੇਵਾਦਾਰ ਦੇ ਬਾਣੇ ਦੇ ਵਿੱਚ ਬਰਛਾ ਫੜ ਕੇ ਇਸੇ ਤਰ੍ਹਾਂ ਦੇ ਨਾਲ ਸੇਵਾ ਨਿਭਾਉਂਦੇ ਨਜ਼ਰ ਆਉਣਗੇ। ਸੋ ਇੱਥੇ ਲਗਾਤਾਰ ਸਾਡੇ ਸਹਿਯੋਗੀ ਰਵੀ ਬਖਸ਼ ਤੇ ਮਨਿੰਦਰ ਮੋਂਗਾ ਬਣੇ ਹੋਏ ਨੇ, ਜਾਣਕਾਰੀ ਤੇ ਤਸਵੀਰਾਂ ਪਹੁੰਚਾ ਰਹੇ ਨੇ। ਮਨਿੰਦਰ ਤੇ ਰਵੀ, ਤੁਸੀਂ ਬਣੇ ਰਹਿਣਾ, ਤੁਹਾਡੇ ਤੋਂ ਅਸੀਂ ਹੋਰ ਵੀ ਤਸਵੀਰਾਂ ਤੇ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਲਗਾਤਾਰ ਪਹੁੰਚਾਵਾਂਗੇ। ਸੋ ਤਮਾਮ ਜਿਹੜੇ ਆਗੂਆਂ ਨੂੰ ਧਾਰਮਿਕ ਸਜ਼ਾ ਸੁਣਾਈ ਗਈ ਬੀਤੇ ਦਿਨ, ਉਸ ਦੀ ਹੁਣ ਪਾਲਣਾ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ।